ਸਤਿ ਸ੍ਰੀ ਅਕਾਲ ਜੀ, welcome ਜੀ ਤੁਹਾਡਾ ਸਾਡੀ ਅੱਜ ਦੀ ਵੀਡੀਓ 'ਚ। ਅੱਜ ਦੀ ਵੀਡੀਓ 'ਚ ਆਪਾਂ ਬਹੁਤ ਸੋਹਣੇ ਸੂਟ ਲੈ ਕੇ ਆਏ ਆ ਤੇ ਸਾਰੇ ਹੀ ਮਸ਼ੀਨ ਵਰਕ ਦੇ ਸੂਟ ਹੋਣਗੇ, ਵਿੱਚ ਹੈਂਡ ਵਰਕ ਦੇ ਸੂਟ ਵੀ ਨੇ। ਤੇ ਤੁਸੀਂ ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਣਾ, ਜੇ ਤੁਹਾਨੂੰ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਹਾਂਜੀ, ਜਿਹੜਾ ਆਪਾਂ ਪਹਿਲਾ ਸੂਟ ਦਿਖਾ ਰਹੇ ਹਾਂ ਜੀ, ਅਨੀਅਨ ਸ਼ੇਡ ਦਾ ਸੂਟ ਹੈ ਤੇ ਬਹੁਤ ਹੀ ਸੋਹਣਾ ਆਪਾਂ ਇਹਦੇ ਤੇ ਕੰਮ ਕਰਿਆ ਹੋਇਆ ਜੀ। ਪਹਿਲਾਂ ਵੀ ਆਪਾਂ ਇਹ ਸੂਟ ਤੁਹਾਡੇ ਨਾਲ ਵੀਡੀਓ ਸ਼ੋਅ ਕਰਿਆ ਸੀ ਤੇ ਉਹਦੇ ਤੋਂ ਥੋੜਾ ਜਿਹਾ ਡਿਫਰੈਂਟ ਆਪਾਂ ਇਹਦੇ ਤੇ ਵਰਕ ਕਰਿਆ ਜੀ। ਦੇਖੋ, ਇਹਦੇ ਫਰੰਟ ਤੇ ਵਰਕ ਹੋਏਗਾ, ਵਰਕ ਦੀ ਫਿਨਿਸ਼ਿੰਗ ਦੇਖੋ ਤੁਸੀਂ, ਫਰੰਟ ਤੇ ਵਰਕ ਵਰਕ ਹੋਏਗਾ ਘੇਰੇ ਦੇ ਉੱਪਰ ਤੇ ਇਸੇ ਹੀ ਤਰ੍ਹਾਂ ਸੇਮ ਆਪਾਂ ਇਹਦਾ ਬੈਕ ਘੇਰਾ ਬਣਾਇਆ ਹੋਇਆ ਹੈ। ਬੈਕ ਫਰੰਟ ਘੇਰੇ ਦਾ ਵਰਕ ਹੋਏਗਾ। ਬਾਜੂ ਬਣੀਆਂ ਹੋਈਆਂ ਨੇ, ਬੈਲ ਸਲੀਵ ਦੇ ਵਿੱਚ ਬਾਜੂ ਹੋਣਗੀਆਂ। ਬਾਜੂ ਤੇ ਆਪਾਂ ਵੇਲ ਦਿੱਤੀ ਹੋਈ ਹੈ, ਨੀਚੇ ਬੂਟੀਆਂ ਤੇ ਸਕੈਲਪਿੰਗ ਕਰੀ ਹੋਈ ਹੈ ਬਾਜੂ ਤੇ। ਬਹੁਤ ਸੋਹਣਾ ਵਰਕ ਹੋਇਆ ਹੈ। ਇਹਦੇ ਫਿਨਿਸ਼ਿੰਗ ਦੇਖੋ ਤੁਸੀਂ, ਸਟਿਚਿੰਗ ਦੇ ਵਿੱਚ ਆਪਾਂ ਪੋਟਲੀ ਬਟਨ ਦੇ ਨਾਲ ਇਹਦਾ ਨੈਕ ਕੰਪਲੀਟ ਕਰਿਆ ਹੋਇਆ ਹੈ। ਐਸੇ ਹੀ ਤਰ੍ਹਾਂ ਇਹਦੇ ਪੌਂਚਿਆਂ ਦੇ ਕੰਮ ਹੋਏਗਾ, ਸਟ੍ਰੇਟ ਸਲਵਾਰ ਬਣਾਈ ਨਾਲ ਤੇ ਸਲਵਾਰ ਦੇ ਫਰੰਟ ਬੈਕ ਪੌਂਚਿਆਂ ਦੇ ਇਹ ਕੰਮ ਕਰਿਆ ਹੋਇਆ ਜੀ। ਤੇ ਨਾਲ ਜਿਹੜਾ ਇਹਦੇ ਆਪਾਂ ਦੁਪੱਟਾ ਲਿਆ ਹੈ ਜੀ, ਦੁਪੱਟਾ ਹੋਏਗਾ ਚਨੌਨ ਸ਼ਿਫੋਨ ਦਾ ਤੇ ਮਲਟੀ ਸ਼ੇਡ ਡਾਈ ਦੀ ਆਪਾਂ ਲੈਸ਼ ਦਿੱਤੀ ਹੋਈ ਹੈ। ਜਿਹੜੇ ਕਲਰ ਆਪਾਂ ਐਮਬ੍ਰੋਇਡਰੀ 'ਚ ਪਾਏ ਹੋਏ ਨੇ, ਉਹ ਸੇਮ ਹੀ ਸਾਰੇ ਸ਼ੇਡ ਪਾ ਕੇ ਆਪਾਂ ਟਾਈ ਐਂਡ ਡਾਈ ਦੀ ਲੈਸ਼ ਦਿੱਤੀ ਹੋਈ ਹੈ ਜੀ। ਬਹੁਤ ਸੋਹਣਾ ਸੂਟ ਬਣਿਆ ਜੀ। ਚੈੱਕਸ ਜਾਰਜਟ ਜਿਹੜਾ ਨਵਾਂ ਫੈਬਰਿਕ ਆਇਆ, ਆਪਾਂ ਉਹਦੇ ਤੇ ਸੂਟ ਰੈਡੀ ਕਰ ਰਹੇ ਹਾਂ ਹੁਣ। ਤੇ ਇਹਦੇ 'ਚ ਆਪਣੇ ਕੋਲ ਬਹੁਤ ਸਾਰੇ ਸ਼ੇਡ ਨੇ, ਤੁਸੀਂ WhatsApp ਤੇ ਐਡ ਹੋ ਕੇ ਤੇ ਆਪਣੇ ਇਹਦੇ 'ਚ ਕਲਰ ਵਗੈਰਾ ਮੰਗਵਾ ਕੇ ਤੁਸੀਂ ਇਸ ਤਰ੍ਹਾਂ ਦਾ ਸੂਟ ਬਣਵਾ ਸਕਦੇ ਹੋ ਜੀ। ਅੱਗੇ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਹੋਏਗਾ ਜੀ ਹੈਂਡ ਵਰਕ ਦਾ ਸੂਟ ਹੈ ਜੀ, ਪਿਓਰ ਕਰੇਪ ਤੇ ਬਣਾਇਆ ਹੋਇਆ ਹੈ। ਇਹ ਵੀ ਆਪਾਂ ਔਨ ਆਰਡਰ he ready ਕਰਿਆ ਸੂਟ। ਇੱਕ ਗਲੇ ਦਾ ਕੰਮ ਹੋ ਗਿਆ, ਇਹ ਬਾਜੂ ਬਣੀਆਂ ਹੋਈਆਂ ਨੇ। ਇਹ ਬਾਜੂ ਦਾ ਪਰਲ ਵਿੱਚ ਦਬਕਾ ਤੇ ਸਿੱਪੀ ਦਾ ਆਪਾਂ ਸਾਰਾ ਕੰਮ ਦਿੱਤਾ ਹੋਇਆ ਬਾਜੂ ਦੇ ਉੱਪਰ। ਸਿੰਪਲ ਸੋਬਰ ਤੇ ਸਰਦਾਰੀ ਲੁੱਕ ਦਾ ਸੂਟ ਹੈ ਜੀ। ਇਹ ਵੀ ਪਿਓਰ ਕਰੇਪ ਤੇ ਰੈਡੀ ਹੈ ਜੀ। ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ। ਇਹਦੀ ਬੋਟਮ ਦਾ ਵਰਕ ਹੋਏਗਾ, ਬੋਟਲ ਗ੍ਰੀਨ ਦੀ ਕਲਰ ਦੀ ਆਪਾਂ ਬੋਟਮ ਦਾ ਕੰਟਰਾਸਟ ਰੱਖਿਆ ਹੋਇਆ ਨਾਲ। ਇਸ ਤਰ੍ਹਾਂ ਆਪਾਂ ਪੌਂਚਿਆਂ ਤੇ ਪਾਈਆਂ ਹੋਈਆਂ ਨੇ ਬੂਟੀਆਂ ਜੀ। ਤੇ ਨਾਲ ਜਿਹੜਾ ਦੁਪੱਟਾ ਲਾਇਆ, ਸੀਕੁਐਂਸ ਵਰਕ ਵਿੱਚ ਦੁਪੱਟਾ ਹੋਏਗਾ। ਦੁਪੱਟੇ ਦੇ ਲੈਸ਼ ਦੀ ਫਿਨਿਸ਼ਿੰਗ ਹਜੇ ਦੇਣ ਵਾਲੀ ਆ। ਇਸ ਤਰ੍ਹਾਂ ਇਹਦੇ ਕਾਰਨਰ ਤੇ ਫਲਾਵਰ ਪਾਏ ਹੋਏ ਨੇ। ਤੇ ਇਹ ਸੂਟ ਵੀ ਤੁਸੀਂ ਆਪਣਾ ਆਰਡਰ ਤੇ ਕਿਸੇ ਵੀ ਕਲਰ ਕੰਬੀਨੇਸ਼ਨ ਚ ਬਣਵਾ ਬਣਵਾ ਸਕਦੇ ਹੋ। ਜਿਹੜਾ ਅੱਗੇ ਸੂਟ ਦਿਖਾ ਰਹੇ ਹਾਂ, ਹਾਂਜੀ, ਜਿਹੜਾ ਤੁਸੀਂ ਅੱਗੇ ਸੂਟ ਦੇਖ ਰਹੇ ਹੋ ਜੀ, ਆਪਾਂ ਬਣਾਇਆ ਜੀ ਕਰੇਪ ਤੇ ਸੂਟ। ਬਹੁਤ ਸੋਹਣਾ ਪਿਓਰ ਕਰੇਪ ਤੇ ਸੂਟ ਹੈ। ਸਾਰਾ ਇਹਦੇ ਪੈਚ ਵਰਕ ਹੋਇਆ ਹੈ। ਜਿਹੜੇ ਮੈਰੂਨ ਕਲਰ ਦੇ ਆਪਾਂ ਪੈਚ ਦਿੱਤੇ ਹੋਏ ਨੇ, ਇਹ ਸਿਲਕ ਦੇ ਹੋਣਗੇ ਉੱਪਰ। ਤੇ ਇਹਦੇ ਜਿਹੜਾ ਵਰਕ ਹੋਇਆ ਜੀ ਸਾਰਾ ਬੀਡਸ ਦਾ ਸਾਰਾ ਆਪਾਂ ਕੰਮ ਕਰਿਆ ਹੋਇਆ ਹੈ। ਤੇ ਆਪਾਂ ਨੂੰ ਇਸੇ ਹੀ ਤਰ੍ਹਾਂ ਪਿਕ ਆਈ ਸੀ, ਮੈਮ ਨੇ ਜਿਹੜੀ ਪਿਕ ਭੇਜੀ ਸੀ ਉਹ ਸੇਮ ਹੀ ਸੂਟ ਇਸ ਤਰ੍ਹਾਂ ਰੈਡੀ ਸੀ। ਉਹ ਕਰਸ਼ਡ ਫੈਬਰਿਕ ਤੇ ਸੀ, ਆਪਾਂ ਬਣਾਇਆ ਜੀ ਇਹਨੂੰ ਕਰੇਪ ਤੇ। ਬੈਕ ਤੇ ਵੀ ਇਸ ਤਰ੍ਹਾਂ ਵਰਕ ਆਏਗਾ ਤੇ ਨੀਚੇ ਆਪਾਂ ਸਾਰੀ ਗਿੰਨੀ ਵਾਲੀ ਲੈਸ਼ ਦਿੱਤੀ ਹੋਈ ਆ। ਦੇਖੋ ਜੀ ਨੇੜੇ ਤੋਂ ਕੰਮ ਆਪਾਂ ਬਹੁਤ ਸੋਹਣਾ, ਵਿੱਚ ਸਿੱਪੀ ਦਾ ਕੰਮ ਹੋਏਗਾ, ਪਰਲ ਤੇ ਕਟਲਾ ਕਟਦਾਣੇ ਦਾ ਕੰਮ ਹੋਏਗਾ। ਤੇ ਇਸੇ ਹੀ ਤਰ੍ਹਾਂ ਇਹਦੇ ਨੈਕ ਬਣਾਇਆ ਹੋਇਆ ਆਪਾਂ, ਪਲੇਨ ਨੈਕ ਹੋਏਗਾ ਬਿਲਕੁਲ, ਲੈਸ਼ ਦੇ ਨਾਲ ਆਪਾਂ ਫਿਨਿਸ਼ਿੰਗ ਦਿੱਤੀ ਹੋਈ ਆ। ਤੇ ਬਾਜੂ ਦਾ ਕੰਮ ਵੀ ਬਹੁਤ ਸੋਹਣਾ ਕਰਿਆ ਹੋਇਆ ਹੈ। ਇਹ ਬਾਜੂ ਬਣੀਆਂ ਹੋਈਆਂ ਨੇ ਜੀ। ਪਿਓਰ ਕਰੇਪ ਦੀ ਆਪਾਂ ਸ਼ਰਟ ਲਾਈ ਇਹਦੇ ਨਾਲ।
ਤੇ ਦੁਪੱਟਾ, ਸੌਰੀ, ਹੋਏਗਾ ਪਲਾਜੋ ਬਰੋਕਰ ਦਾ। ਪਲਾਜੋ ਤੇ ਵੀ ਆਪਾਂ ਇਹ ਸਾਰਾ ਪੈਚ ਐਮਬ੍ਰੋਇਡਰੀ ਦਿੱਤੀ ਹੋਈ ਆ ਤੇ ਤੁਸੀਂ ਇਹਨੂੰ ਕਿਸੇ ਵੀ ਕਲਰ 'ਚ ਬਣਵਾ ਸਕਦੇ ਹੋ ਸੇਮ ਡਿਜ਼ਾਈਨ ਨੂੰ ਆਪਣੀ ਚੁਆਇਸ ਦੇ ਅਕੋਰਡਿੰਗ। ਤੇ ਜਿਹੜਾ ਆਪਾਂ ਇਹਦੇ ਨਾਲ ਦੁਪੱਟਾ ਲਾਇਆ, ਦੁਪੱਟਾ ਹੋਏਗਾ ਲਾਈਨਿੰਗ ਔਰਗੈਂਜਾ ਦਾ ਦੁਪੱਟਾ ਹੈ। ਦੁਪੱਟਾ ਦੇਖੋ, ਦੁਪੱਟੇ ਦੇ ਆਪਾਂ ਫੋਰ ਸਾਈਡ ਬਾਰਡਰ ਦੇ ਇਸ ਤਰ੍ਹਾਂ ਸਾਰੀ ਫਿਨਿਸ਼ਿੰਗ ਪੱਟੀ ਦੇ ਨਾਲ ਲੈਸ਼ ਦਿੱਤੀ ਹੋਈ ਹੈ ਤੇ ਪੱਲਿਆਂ ਤੇ ਆਪਾਂ ਦਿੱਤੀ ਹੋਈ ਹੈ ਪਰਲ ਵਾਲੀ ਲੈਸ਼, ਜਿਹੜੀ ਕਿ ਸੂਟ ਦੇ ਨਾਲ ਬਿਲਕੁਲ ਵਰਕ ਦੇ ਵਿੱਚ ਬਹੁਤ ਸੋਹਣੀ ਮੈਚ ਹੋ ਰਹੀ ਹੈ। ਸਾਰੀ ਇਹ ਬੀਡਸ ਦਾ ਕੰਮ ਕਰਿਆ ਹੋਇਆ ਵਿੱਚ। ਇਹ ਸੇਮ ਆਪਾਂ ਕੰਟਰਾਸਟ ਕਰਿਆ ਜੀ ਬਰੋਕਰ ਦੇ ਪਲਾਜੋ ਦੇ ਨਾਲ ਪਲੇਨ ਫੈਬਰਿਕ ਦਾ। ਬਹੁਤ ਸੋਹਣਾ ਕਲਰ ਵੀ ਬਹੁਤ ਸੋਹਣਾ ਹੈ ਤੇ ਕੰਮ ਵੀ ਬਹੁਤ ਸੋਹਣਾ ਹੋਇਆ ਹੈ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ 'ਚ ਰੈਡੀ ਕਰਵਾ ਸਕਦੇ ਹੋ ਜੀ। ਫਰੰਟ ਹੋ ਗਿਆ, ਇਹ ਬੈਕ ਦਾ ਕੰਮ ਹੋ ਗਿਆ ਸਾਰਾ। ਇਸ ਜੀ ਆਪਣਾ ਬਰੋਕਰ ਦੇ ਪਲਾਜੋ ਵਾਲਾ ਸੂਟ, ਦੁਪੱਟਾ ਵੀ ਇਹਨਾਂ ਦਾ ਬਹੁਤ ਸੋਹਣਾ ਰੈਡੀ ਹੋਇਆ, ਸਾਰਾ ਫਿਨਿਸ਼ਿੰਗ ਬਾਰਡਰ ਦੇ ਕੇ ਨੀਚੇ ਆਪਾਂ ਪਰਲ ਵਾਲੀ ਲੈਸ਼ ਦਿੱਤੀ ਹੋਈ ਆ। ਤੇ ਅਗਲਾ ਸੂਟ ਹੈ ਜੀ ਜਿਹੜਾ, ਇਹਦਾ ਸ਼ੇਡ ਬਹੁਤ ਹੀ ਸੋਹਣਾ ਸ਼ੇਡ ਤੇ ਆਪਾਂ ਰੈਡੀ ਕਰਿਆ ਜੀ ਇਹ ਸੂਟ। ਦੇਖੋ, ਕਲਰ ਬਹੁਤ ਪਿਆਰਾ ਇਹਦਾ। ਇਹ ਆਪਾਂ ਨੂੰ ਇਸੇ ਤਰ੍ਹਾਂ ਮੈਮ ਨੇ ਪਿਕਸ ਭੇਜੀਆਂ ਸੀ ਦੋਨਾਂ ਸੂਟਾਂ ਦੀਆਂ, ਆਪਾਂ ਸੇਮ ਹੀ ਰੈਡੀ ਕਰੇ ਨੇ। ਦੇਖੋ ਜੀ ਇਹਦੇ ਗਲੇ ਦਾ ਕੰਮ, ਨੈਕ ਬਹੁਤ ਸੋਹਣਾ ਬਣਿਆ ਹੋਇਆ ਹੈ। ਦੋ ਆਪਾਂ ਲਾਈਨਸ ਦਿੱਤੀਆਂ ਹੋਈਆਂ ਨੇ ਜਿਹਦੇ ਵਿੱਚ ਆਪਾਂ ਪਰਲ ਦਾ ਕੰਮ ਕਰਿਆ ਹੋਇਆ ਹੈ ਤੇ ਇਸੇ ਤਰ੍ਹਾਂ ਇਹਦਾ ਫਰੰਟ ਦੇ ਘੇਰੇ ਦੇ ਚੌਕਾਂ ਦਾ ਕੰਮ ਹੋਏਗਾ। ਸੇਮ ਹੀ ਆਪਾਂ ਦਿੱਤਾ ਹੋਇਆ ਜੀ ਬੈਕ ਦੇ ਚੌਕ ਔਰ ਘੇਰੇ ਦੇ ਕੰਮ। ਤੇ ਬਾਜੂ ਬਹੁਤ ਸੋਹਣੀਆਂ ਹੈਵੀ ਬਣੀਆਂ ਹੋਈਆਂ ਨੇ। ਬਾਜੂ ਦੇ ਵਿੱਚ ਆਪਾਂ ਸੇਮ ਲਾਈਨ ਜਿਹੜੀ ਫਰੰਟ ਤੇ ਦਿੱਤੀ ਹੋਈ ਆ, ਉਹ ਵੀ ਆਪਾਂ ਬਾਜੂ ਤੇ ਦਿੱਤੀਆਂ ਹੋਈਆਂ ਨੇ ਲਾਈਨਸ ਪਰਲ ਤੇ ਕਟਦਾਣੇ ਦੀਆਂ। ਦੇਖੋ ਤੁਸੀਂ ਨੇੜੇ ਤੋਂ ਵਰਕ ਦੇਖੋ ਪਹਿਲਾਂ, ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਸਾਰਾ ਕੰਮ ਹੋਇਆ ਹੈ ਜੀ। ਕਲਰ ਬਹੁਤ ਸੋਹਣਾ ਹੈ ਇਹਦਾ, ਮੈਂਗੋ ਸ਼ੇਡ ਹੈ ਜੀ, ਡਾਰਕ ਮੈਂਗੋ ਸ਼ੇਡ ਦਾ ਸੂਟ ਹੈ। ਤੇ ਨਾਲ ਆਪਾਂ ਇਹਨੂੰ ਕੰਟਰਾਸਟ ਕਰਿਆ ਜੀ ਆਫ ਵਾਈਟ ਸਲਵਾਰ ਦੇ ਨਾਲ, ਸਟ੍ਰੇਟ ਸਲਵਾਰ ਬਣਾਈ ਹੈ। ਸਲਵਾਰ ਤੇ ਵੀ ਆਪਾਂ ਸੇਮ ਬਾਰਡਰ ਦਿੱਤਾ ਹੋਇਆ ਜਿਹੜਾ ਘੇਰੇ ਤੇ ਬਾਰਡਰ ਦਿੱਤਾ ਹੋਇਆ ਜੀ। ਤੁਸੀਂ ਪਲਾਜੋ ਬਣਾਉਣਾ, ਪਲਾਜੋ ਵੀ ਬਣਵਾ ਸਕਦੇ ਹੋ। ਕਲਰ ਕੰਟਰਾਸਟ ਬਹੁਤ ਹੀ ਜ਼ਿਆਦਾ ਸੋਹਣਾ ਹੈ ਜੀ ਸੂਟ ਦਾ। ਦੇਖੋ ਕਿਸ ਤਰ੍ਹਾਂ ਲੁੱਕ ਆ ਰਹੀ ਹੈ ਸੂਟ ਦੀ ਬਣਨ ਤੋਂ ਬਾਅਦ। ਸੂਟ ਇਸ ਤਰ੍ਹਾਂ ਆਪਣਾ ਰੈਡੀ ਹੋਇਆ ਹੈ ਜੀ ਸਟਿਚਿੰਗ ਤੋਂ ਬਾਅਦ। ਜਿਹੜਾ ਆਪਾਂ ਇਹਦੇ ਨਾਲ ਦੁਪੱਟਾ ਲਾਇਆ ਜੀ, ਦੁਪੱਟਾ ਹੋਏਗਾ ਪਿਓਰ ਔਰਗੈਂਜਾ ਦਾ ਤੇ ਦੁਪੱਟੇ ਨੂੰ ਆਪਾਂ ਇਸ ਤਰ੍ਹਾਂ ਡਿਜ਼ਾਈਨ ਕਰਿਆ ਹੋਇਆ ਹੈ, ਗੋਟਾ ਗੋਟੇ ਦੀਆਂ ਲਾਈਨਸ ਪਾਈਆਂ ਹੋਈਆਂ ਨੇ ਵਿੱਚ ਤੇ ਸਾਰੀ ਆਪਾਂ ਇਹ ਸਾਰੀ ਕਿਰਨ ਲੈਸ਼ ਦਿੱਤੀ ਹੋਈ ਫੋਰ ਸਾਈਡ ਬਾਰਡਰ ਤੇ। ਤੇ ਬਹੁਤ ਸੋਹਣਾ ਸੂਟ ਬਣਿਆ। ਤੁਸੀਂ ਇਹਨੂੰ ਕਿਸੇ ਵੀ ਕਲਰ ਕੰਬੀਨੇਸ਼ਨ 'ਚ ਬਣਵਾ ਸਕਦੇ ਹੋ, ਆਲ ਓਵਰ ਬਣਾਉਣਾ ਚਾਹੁੰਦੇ ਹੋ ਆਲ ਓਵਰ ਹੀ ਬਣਾ ਸਕਦੇ ਹੋ ਸੇਮ ਡਿਜ਼ਾਈਨ ਦੇ ਵਿੱਚ। ਤੇ ਇਹ ਪਿਓਰ ਕਰੇਪ ਤੇ ਬਣਿਆ ਹੋਇਆ ਜੀ, ਦੁਪੱਟਾ ਹੋਏਗਾ ਪਿਓਰ ਔਰਗੈਂਜਾ ਦਾ। ਤੇ ਜੇਕਰ ਤੁਹਾਨੂੰ ਸਾਡੀ ਵੀਡੀਓ ਪਸੰਦ ਆਈ ਹੈ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ। ਤੁਸੀਂ ਆਪਣੇ ਕੋਲੋਂ ਵੀ ਆਪਣੀ ਡਿਜ਼ਾਈਨ ਡਿਜ਼ਾਈਨਿੰਗ ਭੇਜ ਕੇ ਕੋਈ ਵੀ ਸੂਟ ਆਪਣੇ ਤੋਂ ਹੈਵੀ ਤੋਂ ਹੈਵੀ ਸੂਟ ਡਿਜ਼ਾਈਨ ਕਰਵਾ ਸਕਦੇ ਹੋ ਜੀ। ਜਿਹੜਾ ਆਪਣਾ ਸਕਰੀਨ ਤੇ ਨੰਬਰ ਚੱਲ ਰਿਹਾ, ਇੱਥੇ ਜਾ ਕੇ ਤੁਸੀਂ ਆਪਣਾ ਆਰਡਰ ਪਲੇਸ ਕਰਕੇ ਘਰ ਬੈਠੇ ਕੋਈ ਵੀ ਡਿਜ਼ਾਈਨ ਕਰਵਾ ਕੇ ਆਪਣਾ ਸੂਟ ਮੰਗਵਾ ਸਕਦੇ ਹੋ ਜੀ। Thank you.